ਸਰ ਇੱਥੇ ਮਾਰਿਆ, ਮੇਰੇ ਸਿਰ 'ਚ ਮਾਰਿਆ, ਫਿਰ ਸਿਰ 'ਚ ਸਿਰ 'ਚ ਮਾਰਿਆ ਸਰ।
ਕਿਉਂ ਮਾਰਿਆ ਵੀ?
ਫਿਰ ਪੱਗ ਸਰ, ਮੇਰੀ ਪੱਗ ਖੋਲ ਕੇ ਵੀਡੀਓ ਬਣਾਈ, ਮੇਰੀ ਪੱਗ ਖੱਟੀ ਫੌਜ ਮੈਂ ਖਿੱਚੇਗਾ ਤਾਂ ਕਰਾਂ ਵਾਇਰਲ, ਕਰਾਂ ਵਾਇਰਲ, ਕਰਾਂ
ਹੂੰ
ਹਾਂ,
ਵਾਇਰਲ। ਪੱਗ ਨੂੰ ਸਰ ਵਾਰੀ ਵਾਰੀ ਖੋਲਿਆ ਦੋ ਤਿੰਨ ਵਾਰੀ ਮੇਰੀ ਨੂੰ। ਮੈਂ ਜਾਣ ਕੇ ਸਰ, ਜਾਣ ਕੇ ਵੀਡੀਓ ਬਣਾਈ ਤੇ ਫੋਨ 'ਚ ਵੀਡੀਓ ਪ੍ਰੂਫ ਪਈਆਂ ਗਈਆਂ ਸਰ।
ਜਾਣ ਕੇ।
ਤੇ ਮੇਰੀ ਇੰਨੀ ਕੁ ਗਲਤੀ ਸੀ ਸਰ, ਇੱਕ ਦਿਨ ਲੜਾਈ ਹੋਈ ਸੀਗੀ ਤੇ
ਹੂੰ
ਹਾਂ।
ਲੜਾਈ ਵੀ ਨਹੀਂ ਹੋਈ ਸਰ, ਇੱਕ ਖੜਾ ਪੈਰਾਂ ਤੋਂ ਚੁੱਕੀ ਜਾਵੇ। ਮੈਂ ਕਿਹਾ ਬਾਈ ਪਬਲਿਕ ਪਲੇਸ ਆ। ਮੈਨੂੰ ਕਹਿੰਦਾ ਸ਼ੀਸ਼ ਜਾ। ਮੈਂ ਕਿਹਾ ਵੀ ਪਬਲਿਕ ਪਲੇਸ ਐਂ ਕਰਕੇ ਮੈਨੂੰ ਗਲਮਾ ਫੜ ਲਿਆ, ਕਹਿੰਦਾ ਤੇਰੀ ਮਾਂ ਚੌਂਕੀ ਚੱਲ, ਚੌਂਕੀ ਚੱਲ। ਨਾਲ ਦੇ ਸਰ ਲੈ ਗਏ ਮੈਨੂੰ, ਕਹਿੰਦਾ ਬੰਦੇ ਬੁਲਾ ਲਾ ਜਿਹੜੇ ਬੁਲਾਏ ਜਾਂਦੇ ਤੇਥੋਂ। ਤੇ ਸਰ ਮੈਂ ਚੁੱਪ ਕਰਕੇ ਅੱਗੇ ਜਾ ਵੜਿਆ ਤੇ ਹੁਣ ਮੈਨੂੰ ਇੱਥੇ ਬਲੇਮ ਲਾ ਰਿਹਾ ਹੈਗਾ ਵੀ ਬੰਦੇ ਬੁਲਾਉਣ, ਬੰਦੇ ਬੁਲਾਉਣ ਦਾ ਕਹਿ ਰਿਹਾ। ਮੈਂ ਕਿਸੇ ਨੂੰ ਨਹੀਂ ਕਿਹਾ, ਨਾ ਹੀ ਕੋਈ ਬਲੇਮ ਲਾਇਆ।
ਕਿਆ ਨਾਮ ਹੈ ਉਹਦਾ? ਨਾਮ ਕੀ ਹੈ?
ਨਾਮ ਨਹੀਂ ਪਤਾ ਸਰ ਕੀ ਹੈ ਮੈਨੂੰ ਉਹਨਾਂ ਦਾ।
ਇਹ ਸਹੀ।
ਯੈਸ।
ਐਸ ਆਈ ਹੈ ਸਰ, ਹਾਂਜੀ, ਨਵੀਂ ਜੁਆਇਨਿੰਗ ਤੇ ਹੈ ਕੋਈ।
ਕਿੱਥੇ ਕਿੱਥੇ ਕੋ- ਕੌਣ?
ਸਤਾਰਾਂ ਸਤਾਰਾਂ ਸੈਕਟਰ ਦੇ ਵਿੱਚ ਸਰ, ਸਤਾਰਾਂ ਥਾਣੇ ਦੇ ਵਿੱਚ
ਕਿੰਨੇ ਜਣੇ ਤੇ
ਹਾਂ, ਅੱਜ ਕੀ ਕੀਤਾ ਤੇਰੇ ਨਾਲ?
ਸਰ।
ਕਿੰਨੇ ਜਣਿਆਂ ਨੇ ਕੁੱਟਿਆ?
ਤਿੰਨ ਜਾਣੇ ਸੀ ਸਰ, ਤਿੰਨ ਜਾਣੇ ਸੀ ਸਰ, ਜਿਨ੍ਹਾਂ ਚੋਂ ਆਸ਼ੀਸ਼ ਨਾਮ ਸੀ ਸ਼ਾਇਦ
ਕੁੱਟਿਆ ਕਿੰਨੇ ਬੰਦੇ?
ਕਰੰਟ ਵੀ ਲਾਇਆ?
ਮੇਬੀ ਉਹਨਾਂ ਦਾ। ਕਰੰਟ ਵੀ ਲੈ ਕੇ ਗਿਆ ਸਰ ਮੇਰੇ, ਕਰੰਟ ਇੱਥੋਂ ਲਾਇਆ, ਇੱਥੇ ਲਾਇਆ ਸਰ। ਤੇ ਬਾਅਦ ਚ ਪਿਸਤੌਲ ਵੀ ਕੱਢ ਕੇ ਕੁੱਟਿਆ, ਬਾਅਦ ਚ ਗੋਲੀਆਂ ਵੀ ਗਿਣੀ ਜਾਂਦੇ ਸੀ, ਦਸ ਗੋਲੀਆਂ ਕਹਿੰਦੇ ਪੂਰੀਆਂ ਗਈਆਂ।
ਉਹ
ਤੇ ਹੁਣ ਵੀ ਮੈਨੂੰ ਸਰ ਅੰਦਰ ਲੈ ਕੇ ਚੱਲੇ ਸੀ, ਕਹਿੰਦੇ ਇੱਥੇ ਛੱਡਣਾ ਨਹੀਂ, ਤੈਨੂੰ ਇੱਥੇ ਰੱਖਾਂਗੇ ਅਸੀਂ।
ਅੱਛਾ।
ਉਹ
ਸਰ ਮੇਰੀ ਬੇਨਤੀ ਹੈ ਜੀ, ਮੇਰੀ ਪੱਗ ਨਾਲ ਖਿਲਵਾੜ ਕੀਤੀ ਗਈ ਹੈ, ਜਾਣ ਜਾਣ ਕੇ ਮਜ਼ਾਕ ਚਲਾਈ ਗਈ ਹੈ, ਮੈਨੂੰ ਮੇਰਾ ਇਨਸਾਫ ਦਿੱਤਾ ਜਾਵੇ ਸਰ।
ਉਹਨਾਂ ਨੂੰ ਪਾਇਓ ਨਿਹੰਗ ਨੂੰ ਫੋਟੋ ਪਾਓ ਉਹਨਾਂ ਨੂੰ।
ਮੈਨੂੰ ਕੁੱਟਿਆ ਗਿਆ ਸਰ, ਬਿਨਾਂ ਗੱਲ ਤੋਂ ਮੈਨੂੰ ਕੁੱਟਿਆ ਗਿਆ ਸਰ, ਬਹੁਤ ਕੁੱਟਿਆ, ਪਿਸਤੌਲਾਂ ਨਾਲ ਕੁੱਟਿਆ। ਮੇਰੀ ਬੇਨਤੀ ਹੈ ਸਰ, ਮੈਨੂੰ ਇਨਸਾਫ ਦਿਵਾਇਆ ਜਾਵੇ। ਮੇਰੀ ਪੱਗ ਦਾ ਮਜ਼ਾਕ ਉਡਾਇਆ ਗਿਆ ਸਰ।
ਕਿਹੜਾ ਥਾਣਾ ਹੈ? ਕਿਹੜੇ ਥਾਣੇ 'ਚ ਕੁੱਟਿਆ?
ਸਤਾਰਾਂ ਸੈਕਟਰ ਦਾ ਥਾਣਾ ਗਾ ਸਰ ਇਹ ਸਰ, ਸਤਾਰਾਂ ਸੈਕਟਰ ਪੁਲਿਸ ਵਾਲੇ ਦਾ ਨਾਮ ਸਰ ਸ਼ੀਸ਼ ਸ਼ੀਸ਼ ਕੁਮਾਰ ਹੈ ਸਰ ਮੇਬੀ, ਤੇ ਪੱਕਾ ਮੈਨੂੰ ਸਰ ਯਾਦ ਨਹੀਂ ਸਰ।
ਪੁਲਿਸ ਵਾਲੇ ਦਾ ਨਾਮ?
ਮੇਰੇ ਨਾਲ ਇਨਸਾਫ ਚਾਹੀਦਾ ਸਰ ਮੈਨੂੰ।
ਏਐਸਆਈ ਕੌਣ ਆ?
ਐਸ ਆਈ ਹੈ ਸਰ, ਅਸਿਸਟੈਂਟ ਸਬ ਇੰਸਪੈਕਟਰ। ਤੇ ਪੱਗ ਵਾਰੀ ਮੇਰੀ ਲਾਹ ਲੱਗੇ ਸਰ, ਪੱਗ ਦਾ ਮਜ਼ਾਕ ਉਡਾਇਆ ਗਿਆ ਵਾਰੀ ਵਾਰੀ।
ਹੋਰ ਕੀ ਕੀਤਾ ਕਰੰਟ?
ਹੋਰ ਵੀ ਸੀ ਉਹਨਾਂ ਨਾਲ?
ਹੋਰ ਵੀ ਸੀ
ਹੋਰ ਕੌਣ ਸੀ ਨਾਲ ਨਾਲ?
ਹੋਰ ਨਾਲ ਦੇ ਇੱਕ ਦੋ ਸੀਗੇ, ਉਹ ਛਡਾਈ ਛੁੜੀ ਜਾਂਦੇ ਸੀਗੇ ਸਰ।
ਅਭੀ?
ਉਹਨਾਂ ਦੇ ਵਿੱਚੋਂ ਨਾਲ ਦੇ ਨੇ ਇੱਕ ਦੋ ਵੀ ਮੇਰੇ ਮਾਰੀਆਂ ਸਰ, ਬਾਕੀ ਪਿੱਛੇ ਹੋ ਕੇ ਖੜ ਗਏ ਤੇ ਬਾਕੀ ਕਹਿੰਦੇ ਕੁੱਟਾਂਗੇ ਜੇ ਨਾ ਬੈਠਾ ਚੁੱਪ ਕਰਕੇ।
ਪਹਿਲਾਂ ਤਾਂ ਧੰਨਵਾਦ ਹੈ ਸਾਰਿਆਂ ਦਾ ਜੋ ਅੱਜ ਇਸ ਮੋਰਚੇ ਤੇ ਸਾਡੇ ਨਾਲ ਪਹੁੰਚੇ ਨੇ ਸਤਾਰਾਂ ਥਾਣੇ ਦੇ ਬਾਹਰ। ਸੋ ਸਵੇਰ ਤੋਂ ਲੈ ਕੇ ਹੁਣ ਤੱਕ ਅਸੀਂ ਇੱਥੇ ਬੈਠੇ ਹੋਏ ਸੀ। ਬਾਰ-ਬਾਰ ਸਾਡਾ ਜਿਹੜਾ ਹੈ ਆਣਾ ਜਾਣਾ ਅੰਦਰ ਹੋ ਰਿਹਾ ਸੀ, ਪੁਲਿਸ ਪ੍ਰਸ਼ਾਸਨ ਨਾਲ ਵਾਰਤਾਲਾਪ ਹੋ ਰਹੀ ਸੀ, ਕਦੀ ਕੋਈ ਫੈਸਲਾ ਹੁੰਦਾ ਸੀ, ਕਦੀ ਕੋਈ ਫੈਸਲਾ ਹੁੰਦਾ ਸੀ। ਸੋ ਹੁਣ ਫੈਸਲਾ ਇਹ ਹੋਇਆ ਹੈ, ਸਵੇਰੇ ਗਿਆਰਾਂ ਵਜੇ ਐਸਐਸਪੀ ਮੈਡਮ ਸਾਨੂੰ ਮਿਲਣਗੇ ਇਸ ਮੁੱਦੇ ਦੇ ਉੱਤੇ। ਦਸ ਵਜੇ ਆਪਾਂ ਸਾਰੇ ਫੇਰ ਇੱਥੇ ਵੱਖ-ਵੱਖ ਜਥੇਬੰਦੀਆਂ ਸਤਾਰਾਂ ਥਾਣੇ ਦੇ ਬਾਹਰ ਇਕੱਠੇ ਹੋਣਗੀਆਂ। ਔਰ ਮੇਰੀ ਸਾਰਿਆਂ ਨੂੰ ਇਹ ਬੇਨਤੀ ਆ ਕਿ ਵੱਧ ਤੋਂ ਵੱਧ ਜਥੇਬੰਦੀਆਂ ਇੱਥੇ ਪਹੁੰਚੋ ਤਾਂ ਜੋ ਇਸ ਭਰਾ ਨੂੰ ਇਨਸਾਫ ਮਿਲੇ। ਹੁਣ ਤੱਕ ਤਾਂ ਸਾਨੂੰ ਇਹੀ ਨਜ਼ਰ ਆ ਰਿਹਾ ਵੈ ਕਿ ਇਹ ਟਾਈਮ ਟਪਾ ਰਹੇ ਨੇ, ਪਰ ਐਸਐਸਪੀ ਮੈਡਮ ਤੇ ਮੈਨੂੰ ਪੂਰਾ ਮਾਣ ਹੈ ਕਿ ਪਹਿਲਾਂ ਵੀ ਜਦੋਂ ਇਦਾਂ ਦਾ ਇੱਕ ਕੇਸ ਆਇਆ ਸੀ ਤਾਂ ਮਾਨਯੋਗ ਐਸਐਸਪੀ ਮੈਡਮ ਨੇ ਉਸ ਪੁਲਿਸ ਮੁਲਾਜ਼ਮ ਨੂੰ ਸਸਪੈਂਡ ਕੀਤਾ ਸੀ। ਸੋ ਅੱਜ ਕੱਲ੍ਹ ਸਵੇਰੇ ਅਸੀਂ ਐਸਐਸਪੀ ਮੈਡਮ ਨੂੰ ਮਿਲਾਂਗੇ ਗਿਆਰਾਂ ਵਜੇ। ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਗੁਰੂ ਨਾਨਕ ਨਾਮ ਲੇਵਾ ਜੋ ਸਾਡੇ ਵੀਰ ਨੇ, ਭੈਣਾਂ ਨੇ, ਉਹ ਕੱਲ੍ਹ ਇੱਥੇ ਵੱਧ ਤੋਂ ਵੱਧ ਸੰਖਿਆ ਦੇ ਵਿੱਚ ਸਤਾਰਾਂ ਥਾਣੇ ਦੇ ਬਾਹਰ ਪਹੁੰਚੋ ਤਾਂ ਜੋ ਜੋ ਪੱਗ ਉਤਾਰੀ ਹੈ ਜਿਸ ਇੱਕ ਬੁੱਚੜ ਅ, ਅਫਸਰ ਨੇ, ਜਿਹਦੇ ਵਿੱਚ ਜ਼ਕਰੀਆ ਖਾਨ ਦੀ ਰੂਹ ਆ ਗਈ ਸੀ, ਜਿਸ ਨੇ ਉਹ ਪੱਗ।